ਲਓ ਜੀ, ਅੱਜ ਆਪਾਂ ਨੇ ਖੋਲ੍ਹਿਆ ਐਪਲ ਦਾ ਇੱਕ ਆਈਪੈਡ, ਜਿਹੜਾ ਕਿ ਖੋਲ੍ਹਣਾ ਬਹੁਤ ਹੀ ਮੁਸ਼ਕਿਲ ਹੈ। ਇਹ ਹਰੇਕ ਬੰਦੇ ਦਾ ਨਹੀਂ ਖੋਲ੍ਹ ਸਕਦਾ ਇਹਨੂੰ, ਕਿਉਂਕਿ ਇਹਦੀ ਸਕਰੀਨ ਟੁੱਟਣ ਦਾ ਖਤਰਾ ਹੁੰਦਾ। ਇਹ ਚੱਲ ਨਹੀਂ ਰਿਹਾ ਸੀ, ਇਹਦੀ ਪ੍ਰੋਬਲਮ ਸੀਗੀ। ਇਹ ਬੰਦਾ ਬਾਹਰੋਂ ਦੁਬਈ ਤੋਂ ਲੈ ਕੇ ਆਇਆ ਸੀ, ਪਰ ਇਹ ਪ੍ਰੋਬਲਮ ਪਤਾ ਨਹੀਂ ਕੀ ਹੈ ਇਸ 'ਚ, ਇਹ ਚੱਲ ਨਹੀਂ ਰਿਹਾ। ਹੁਣ ਆਪਾਂ ਇਹਨੂੰ ਖੋਲ੍ਹਿਆ ਇਹਨੂੰ ਬੜੀ ਟੈਕਨੀਕ ਦੇ ਨਾਲ, ਨਹੀਂ ਇਹਦਾ ਜਿਹੜਾ ਉੱਪਰਲੀ ਸਕਰੀਨ ਹੁੰਦੀ ਹੈ ਕਰੈਕ ਹੋ ਜਾਂਦੀ ਹੈ। ਪਰ ਆਪਾਂ ਇਹਨੂੰ ਖੋਲ੍ਹਿਆ ਬੜੀ ਟੈਕਨੀਕ ਦੇ ਨਾਲ ਅੱਜ ਇਹਨੂੰ ਸਹੀ ਤਰੀਕੇ ਨਾਲ। ਬਾਕੀ ਰਹਿ ਗਈ ਤਾਰਾਂ ਜਿਹੜੀਆਂ ਲੱਗੀਆਂ ਹੋਈਆਂ, ਉਹ ਵੀ ਹੁਣ ਖੋਲ੍ਹ ਰਹੇ ਆਪਾਂ। ਇਹਨੂੰ ਖੋਲ੍ਹਦੇ ਸਮੇਂ ਬੜਾ ਧਿਆਨ ਰੱਖਣਾ ਪੈਂਦਾ ਇਹਨੂੰ, ਜਾਂ ਤੁਹਾਡੇ ਲਈ ਸਖਤ ਚੀਜ਼ ਹੋਣੀ ਚਾਹੀਦੀ ਹੈ ਜਿਹਦੇ ਨਾਲ ਤੁਸੀਂ ਖੋਲ੍ਹ ਸਕੋ। ਪਰ ਇਹਨੂੰ ਬਹੁਤ ਹੀ ਧਿਆਨ ਨਾਲ ਖੋਲ੍ਹੋ, ਨਹੀਂ ਤਾਂ ਇਹ ਕਰੈਕ ਹੋਣ ਨੂੰ ਟਾਈਮ ਨਹੀਂ ਲੱਗਦਾ, 2 ਮਿੰਟਾਂ 'ਚ ਕਰੈਕ ਹੋ ਜਾਂਦਾ ਇਹ। ਇਹ ਦੇਖੋ, ਇਹ ਖੋਲ੍ਹਿਆ ਆਪਾਂ ਨੇ। ਬੈਟਰੀਆਂ ਦੇ ਅੰਦਰ ਦੋ ਸਪੀਕਰ ਲੱਗਿਆ ਹੋਇਆ ਇਹਦੇ ਵਿੱਚ। ਇੱਕ ਸਾਈਡ ਆਪਾਂ ਨੇ ਖੋਲ੍ਹਤੀ ਸੀ ਸਾਰੀ। ਹੁਣ ਇਹਦੇ ਜਿਹੜੇ ਤਾਰਾਂ ਲੱਗੀਆਂ ਹੋਈਆਂ ਉਹ ਆਪਾਂ ਕੱਢਾਂਗੇ। ਜਿਹੜੀ ਚਾਰਜ ਕਰਨ ਵਾਲੀ ਬੈਟਰੀ ਨੂੰ ਪਹਿਲਾਂ ਉਹ ਹਟਾਵਾਂਗੇ ਇਸ ਤੋਂ। ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਕਿ ਬਾਹਰ ਇੱਕ ਸਾਈਡ ਕਰ ਦਾਂਗੇ। ਹੁਣ ਇਹ ਨਾਲ ਅਟੈਚ ਹੈ ਇਹ। ਦੇਖੋ ਐਨ ਪੱਤਰ। ਲਓ ਜੀ, ਇਹ ਕਰਤਾ ਆਪਾਂ ਨੇ ਇੱਕ ਸਾਈਡ ਇਹਨੂੰ, ਜਿਹੜੀ ਸਕਰੀਨ ਹੈ ਇਹਦੀ ਸਾਈਡ 'ਤੇ ਰੱਖਤੀ ਆਪਾਂ ਨੇ। ਇਹ ਲੱਗੀ ਨੀਚੇ ਬੈਟਰੀ ਲੱਗੀ ਇਹਦੇ 'ਚ। ਦੇਖ ਲਓ, ਐਪਲ ਦਾ ਆਈਪੈਡ ਆ।